ਹਾਂਜੀ ਦੋਸਤੋ, ਗੁੱਡ ਮਾਰਨਿੰਗ। ਹੋਰ ਸਭ ਠੀਕ ਹੋ? ਕੀ ਹਾਲ ਚਾਲ ਆ? ਆਪਾਂ ਜਾ ਰਹੇ ਹਾਂ ਡਿਊਟੀ। ਸੁਬਾਹ ਦੇ 5:30 ਹੋ ਗਏ। ਰੈਡੀ ਹੋ ਕੇ ਆਪਾਂ ਡਿਊਟੀ ਜਾ ਰਹੇ ਹਾਂ। ਚੱਲ ਚਾਬੀ ਚੱਕ ਲਈਏ ਗੱਡੀ। ਆਪਾਂ ਹੋ ਗਏ ਰੈਡੀ ਤੇ ਚੱਲਾਂਗੇ ਹੁਣ ਡਿਊਟੀ ਤੇ। ਦਿਖਾਵਾਂਗੇ ਤੁਹਾਨੂੰ ਅੱਗੇ ਫਿਰ। ਲਓ ਜੀ, ਦੇਖੋ ਬਾਹਰ 5:30 ਹੋਏ, ਸਭ ਡਿਊਟੀ ਜਾ ਰਹੇ ਆ। ਆਪਾਂ ਵੀ ਡਿਊਟੀ ਜਾ ਰਹੇ ਹਾਂ। ਠੀਕ ਸਭ ਸੁਬਾਹ 5:30 ਸਭ ਡਿਊਟੀ 'ਤੇ ਜਾ ਰਹੇ। ਦੇਖੋ ਦੋਸਤੋ, ਆਪਾਂ ਆ ਗਏ ਰੋਡ ਤੇ। ਇੱਥੇ ਬੱਸ ਤੇ ਜਾਵਾਂਗੇ, ਖੜੀ ਹੈ ਬੱਸ। ਹਜੇ ਆਇਆ ਨਹੀਂ ਕੋਈ, ਆਪਾਂ ਜਲਦੀ ਆ ਗਏ ਅੱਜ। ਇਹ ਬੱਸਾਂ ਤੇ ਜਾਂਦੇ ਬੰਦੇ ਸਭ, ਲੇਬਰ ਵਾਲੇ, ਫਿਰ ਡਰਾਈਵਰ, ਲੇਬਰ ਜੋ ਵੀ ਆ, ਸਾਈਡ 'ਤੇ ਕੰਮ ਚੱਲਦਾ ਤੇ ਸਾਰੇ ਬੱਸਾਂ ਤੇ ਜਾਂਦੇ ਸਾਈਡਾਂ ਤੇ। ਤੋ ਫਾਈਨਲੀ ਆਪਾਂ ਪਹੁੰਚ ਚੁੱਕੇ ਆ ਆਪਣੀ ਡਿਊਟੀ ਤੇ। ਆਪਣਾ ਪਲਾਂਟ ਏ। ਚੱਲਦੇ ਆ ਆਪਾਂ, ਗੱਡੀ ਸਟਾਰਟ ਕਰਦੇ ਆ, ਦਿਖਾਉਂਦੇ ਆ ਤੁਹਾਨੂੰ। ਉਹ ਆਪਣੀਆਂ ਖੜੀਆਂ ਪਾਰਕਿੰਗ ਦੇ ਵਿੱਚ ਗੱਡੀਆਂ। ਜਾ ਰਹੇ ਆ ਆਪਾਂ, ਗੱਡੀ ਸਟਾਰਟ ਕਰਾਂਗੇ ਹੁਣ। ਹੋਰ ਵਧੀਆ, ਤੁਸੀਂ ਸਭ ਠੀਕ ਠਾਕ ਹੋ? ਇਹ ਡਰਾਈਵਰ ਖੜੇ ਆ ਆਪਣੇ, ਗੱਡੀਆਂ ਸਟਾਰਟ ਕਰਨਗੇ ਬਸ। ਆ ਖੜੀਆਂ ਸਾਰੀਆਂ ਗੱਡੀਆਂ ਪਾਰਕਿੰਗ ਦੇ ਵਿੱਚ। ਸਾਰੇ ਬੰਦੇ ਆਸਤੇ ਆਸਤੇ ਗੱਡੀਆਂ ਸਟਾਰਟ ਕਰਨਗੇ। ਤੇ ਆਪਣੀ ਗੱਡੀ ਹੁਣ ਆ ਖੜੀ ਆ, ਕਰਾਂਗੇ ਸਟਾਰਟ। ਹੋਰ ਸੁਣਾਓ, ਠੀਕ ਠਾਕ, ਵਧੀਆ ਸਭ? ਲਓ ਜੀ, ਇਹ ਆਪਣੀ ਆ ਗਈ ਗੱਡੀ। ਵਾਹਿਗੁਰੂ। ਤੇ ਗੱਡੀ ਕਰਾਂਗੇ ਆਪਾਂ ਹੁਣ ਸਟਾਰਟ ਆਪਣੀ। ਦੇਖੋ, ਵਾਹ, ਲਓ ਜੀ, ਗੱਡੀ ਹੋ ਗਈ ਸਟਾਰਟ। ਆਹ ਆਪਣੀ ਗੱਡੀ ਹੈ ਤੇ ਕੈਮਰੇ ਵੀ ਹੋ ਗਏ ਆਪਣੇ ਸਟਾਰਟ। ਬਾਕੀ ਆਪਣਾ ਅੱਜ ਦਾ ਇਹ ਮਿੰਨੀ ਵਲੌਗ ਸਪੋਰਟ ਕਰਿਓ।